ਇਹ ਜਿਹੜਾ ਪ੍ਰੋਗਰਾਮ ਦਾ ਵੇਰਵਾ ਸਾਰਾ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਜਿਹੜਾ ਗੁਰਮਤਿ ਸਮਾਗਮ ਇੱਥੇ ਹੋਣੇ ਆ। ਮਾਘ ਮਜਨ ਸੰਗ ਸਾਧੂਆ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਖੜੇ ਆ ਜੀ ਗੁਰਦੁਆਰਾ ਧੰਨ ਧੰਨ ਬਾਬਾ ਅਮਰਨਾਥ ਜੀ ਬਿੰਦਰਖ ਵਿਖੇ, ਜਿਹੜਾ ਕਿ ਰੂਪਨਗਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਮੋਹਾਲੀ ਜ਼ਿਲ੍ਹੇ ਦੇ ਬਿਲ- ਮੋਹਾਲੀ ਜ਼ਿਲ੍ਹੇ ਦੇ ਬਿਲਕੁਲ ਕੋਰਨਰ ਤੇ ਜਿਹੜਾ ਇਹ ਸਟਾਰਟਿੰਗ ਤੇ ਕਹਿ ਸਕਦੇ ਹਾਂ ਆਪਾਂ, ਜਿਹੜਾ ਇਹ ਪਿੰਡ ਪੈਂਦਾ। ਤੇ ਦੂਰ ਦਰਾਡਿਓਂ ਸੰਗਤਾਂ ਹਰੇਕ ਐਤਵਾਰ ਇਸ ਸਥਾਨ ਤੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਇਸ ਸਥਾਨ ਤੇ ਪਹੁੰਚਦੀਆਂ। ਬਾਬਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਸਾਲਾਨਾ ਜਿਹੜਾ ਪ੍ਰੋਗਰਾਮ, ਸਾਲਾਨਾ ਜੋੜ ਮੇਲਾ ਇਸ ਸਥਾਨ ਤੇ ਕਰਵਾਇਆ ਜਾਂਦਾ, ਜਿਹੜਾ ਕਿ ਬਾਰਾਂ, ਤੇਰਾਂ, ਚੌਦਾਂ, ਜਿਸ ਦੇ ਵਿੱਚ ਪੰਥ ਪ੍ਰਸਿੱਧ ਢਾਡੀ ਰਾਗੀ ਬਾਬਾ ਜੀ ਉਹਨਾਂ ਦੇ ਜੀਵਨ ਬਾਰੇ, ਬਾਬਾ ਜੀ ਉਹਨਾਂ ਦੀ ਵਿਚਾਰਧਾਰਾਵਾਂ ਬਾਰੇ ਸੰਗਤਾਂ ਨੂੰ ਨਿਹਾਲ ਕਰਦੇ ਆ। ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਆ ਤੇ ਉਸ ਤੋਂ ਬਾਅਦ ਜਿੱਥੇ ਗੁਰਮਤਿ ਸਮਾਗਮ ਹੁੰਦੇ ਆ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ। ਦੁਨੀਆ ਦੀ ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ ਮੈਂ ਤਾਂ ਮੰਨਾਂ। ਦੁਨੀਆ ਦੀ ਸੁਣਦਾ ਮੈਂ ਕੀ ਜਾਣਾ, ਜੇ ਮੇਰੀ ਸੁਣ ਲੈ।
ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਉਹਨਾਂ ਨੇ ਭਗਤੀ ਕਰੀ ਹੈ। ਇਹ ਜਿਹੜੇ ਦਰਖਤ ਹੈ ਇਹ ਉਸੇ ਸਮੇਂ ਦੇ ਮੌਜੂਦ ਹੈ ਇਸ ਸਥਾਨ ਤੇ, ਤੇ ਇਹ ਸਥਾਨ ਹੈ ਬਾਬਾ ਜੀ ਦਾ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਦੂਰ ਦਰਾਡਿਓ ਸੰਗਤਾਂ ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਹਰੇਕ ਐਤਵਾਰ ਨੂੰ ਵੀ ਪਹੁੰਚਦੀਆਂ। ਬਹੁਤ ਸੋਹਣਾ ਇਹ ਰਮਣੀਕ ਜਿਹਾ ਅਸਥਾਨ ਹੈ ਇਹ। ਨਾਲ ਹੀ ਗੁਰਦੁਆਰਾ ਸਾਹਿਬ।
ਕੀ ਖੱਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਨਿਜ ਪਤ ਹੈ ਦਾਤਾ। ਓ ਦਇਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ।
ਸਦਾ ਰਹੋ ਰੰਗ ਰਾਤਾ।
ਹਾਂਜੀ ਸੰਗਤ ਜੀ, ਆਪ ਜੀ ਨੇ ਦਰਸ਼ਨ ਦੀਦਾਰੇ ਕੀਤੇ ਹਨ ਧੰਨ ਧੰਨ ਬਾਬਾ ਅਮਰਨਾਥ ਜੀ ਦੇ ਸਥਾਨ ਦੇ। ਇਸ ਸਥਾਨ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਵੀ ਹੈ। ਇਹ ਮਹਾਰਾਜ ਜੀ ਦੇ ਇਤਿਹਾਸ ਦੀ ਵੀਡੀਓ ਆਪਾਂ ਫੇਰ ਜਿਹੜੀ ਅਗਲੀ ਵੀਡੀਓ ਉਸ 'ਚ ਬਣਾਵਾਂਗੇ। ਤੇ ਹੁਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਤੇ ਬਾਬਾ ਜੀ ਉਹਨਾਂ ਦੀ ਜਿਹੜੇ ਹੈਗੇ ਸਥਾਨ ਉਹਦੇ ਦਰਸ਼ਨ ਦੀਦਾਰੇ ਕੀਤੇ ਆ। ਆਓ ਲੰਗਰ ਹਾਲ ਵੱਲ ਚੱਲਦੇ ਆ, ਲੰਗਰ ਹਾਲ ਦੀ ਦਰਸ਼ਨ ਦੀਦਾਰੇ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਬਾਹਰ ਜਿਹੜੇ ਦਰਸ਼ਨ ਦੀਦਾਰੇ ਕਰਾਂਗੇ।
ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ।
ਇਹ ਦੁਕਾਨਾਂ ਲੱਗੀਆਂ ਹੋਈਆਂ ਤੇ ਇਧਰਲੀ ਸਾਈਡ ਜੇ ਨੀਚੇ ਨੂੰ ਦੇਖੀਏ ਤਾਂ ਸਾਰੇ ਜਿਹੜੇ ਉਰੇ ਝੂਟੇ ਲੱਗੇ ਹੋਏ ਆ। ਤੇ ਜਿਸ ਦਿਨ ਇੱਥੇ ਜੋੜ ਮੇਲਾ ਹੋਣਾ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਜਿਹੜਾ ਮੇਲਾ ਭਰਨਾ, ਤੇਰਾਂ ਤੇ ਚੌਦਾਂ ਤਰੀਕ ਨੂੰ ਤਾਂ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਣੀ ਹੈਗੀ। ਕਾਫੀ ਸੰਗਤ ਹੁੰਦੀ ਹੈ ਇੱਥੇ। ਜਿਹੜੀ ਇਹ ਜਗ੍ਹਾ ਹੁਣ ਖਾਲੀ ਦੇਖ ਰਹੇ ਆ, ਟਰਾਲੀਆਂ ਆ ਰਹੀਆਂ ਤੇ ਸਾਰੀ ਜਗ੍ਹਾ ਜਿਹੜੀ ਹੈ ਭਰੀ ਹੁੰਦੀ ਹੈ ਨਾ, ਸੰਗਤਾਂ ਦੇ ਨਾਲ ਭਰੀ ਹੁੰਦੀ ਹੈ, ਕਾਫੀ ਸੰਗਤਾਂ ਦਾ ਇਕੱਠ ਹੁੰਦਾ। ਤੇ ਇਧਰਲੀ ਸਾਈਡ ਸਾਹਮਣੇ ਦੀਵਾਨ ਹਾਲ ਹੈ। ਇਸ ਦੀਵਾਨ ਹਾਲ ਦੇ ਵਿੱਚ ਜਿਹੜਾ ਮਿਤੀ ਬਾਰਾਂ, ਤੇਰਾਂ, ਚੌਦਾਂ ਤਰੀਕ ਨੂੰ ਜਿਹੜੇ ਇੱਥੇ ਸੰਗਤਾਂ ਨੂੰ ਰਾਗੀ ਜਥਿਆਂ ਵੱਲੋਂ ਹਰੀ ਜਸ ਦੁਆਰਾ ਨਿਹਾਲ ਕਰਨਾ। ਪੰਥ ਪ੍ਰਸਿੱਧ ਰਾਗੀ ਢਾਡੀ ਇਸ ਜਗ੍ਹਾ ਤੇ ਬਾਬਾ ਜੀ ਉਹਨਾਂ ਦਾ ਹਰੀ ਜਸ ਕਰਨ ਵਾਸਤੇ, ਗੁਰੂ ਸਾਹਿਬਾਂ ਦੀ ਬਾਣੀ ਦਾ ਉਚਾਰਨ ਕਰਨ ਵਾਸਤੇ ਇਸ ਜਗ੍ਹਾ ਤੇ ਆਉਂਦੇ ਆ। ਤੇ ਜਿਹੜੀ ਆਪਾਂ ਸਾਰੀ ਜਗ੍ਹਾ ਜਿੰਨੀ ਦੇਖ ਰਹੇ ਆ, ਨਾਲ ਸਾਹਮਣੇ ਆਲਾ ਦੁਆਲਾ ਦੇਖ ਰਹੇ ਆ, ਇਹ ਜਗ੍ਹਾ ਪੂਰੀ ਨੱਕੋ ਨੱਕ ਭਰੀ ਹੁੰਦੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ ਤੇਰਾਂ ਤੇ ਚੌਦਾਂ ਤਰੀਕ ਨੂੰ। ਤੇ ਆਪ ਜੀ ਨੂੰ ਬੇਨਤੀ ਹੈ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਧਰਤੀ ਇਹ, ਬਾਬਾ ਜੀ ਉਹਨਾਂ ਨੇ ਭਗਤੀ ਕੀਤੀ ਹੈ ਇਸ ਅਸਥਾਨ ਤੇ। ਆਪ ਜੀ ਨੂੰ ਬੇਨਤੀ ਹੈ, ਆਪ ਜੀ ਆਓ, ਇਸ ਸਥਾਨ ਤੇ ਦਰਸ਼ਨ ਮੇਲੇ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਤੇ ਸਾਡੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।